ਫੂਲਕੀਆ ਮਿਸਲ ਦੇ ਬਾਨੀ ਬਾਬਾ ਆਲਾ ਸਿੰਘ ਨੂੰ ਸਤਾਰਾਂ ਸੌ ਚੌਦਾਂ ਈਸਵੀ ਵਿੱਚ ਇੱਕ ਲੜਾਈ ਦੌਰਾਨ ਪਿਤਾ ਸਰਦਾਰ ਰਾਮ ਸਿੰਘ ਦੇ ਮਾਰੇ ਜਾਣ ਉਪਰੰਤ ਬਾਈ ਪਿੰਡ ਵਿਰਾਸਤ ਵਿੱਚ ਮਿਲੇ। ਉਹਨਾਂ ਨੇ ਹਿੰਮਤ ਅਤੇ ਦਲੇਰੀ ਨਾਲ ਅੱਗੇ ਕਦਮ ਵਧਾਉਂਦਿਆਂ ਸਤਾਰਾਂ ਸੌ ਬਾਈ ਅਤੇ ਸਤਾਰਾਂ ਸੌ ਤੇਈ ਈਸਵੀ ਬਰਨਾਲਾ ਸਮੇਤ ਲਗਭਗ ਹੋਰ ਤੀਹ ਪਿੰਡਾਂ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ। ਆਪ ਫੂਲ ਇਲਾਕੇ ਨੂੰ ਛੱਡ ਕੇ ਬਰਨਾਲਾ ਵਿਖੇ ਆ ਵਸੇ। ਬਰਨਾਲਾ ਦਾ ਉਸ ਸਮੇਂ ਨਾਮ ਅਨਾਹਦਗੜ੍ਹ ਸੀ। ਇਹ ਬੇਆਬਾਦ ਬਣ ਚੁੱਕਿਆ ਸੀ। ਆਲਾ ਸਿੰਘ ਨੇ ਇੱਥੇ ਬਣੇ ਹੋਏ ਵਿਸ਼ਾਲ ਕਿਲ੍ਹੇ ਉੱਪਰ ਕਬਜ਼ਾ ਕਰਨ ਲਈ ਸੋਧਾ ਖਾਂ ਨੂੰ ਭਾਰੀ ਜੰਗ ਦੌਰਾਨ ਮਾਰਿਆ। ਬਰਨਾਲਾ ਦੇ ਨਜ਼ਦੀਕ ਹੀ ਪਿੰਡ ਨੀਮਾ ਨੂੰ ਤਬਾਹ ਕਰ ਦਿੱਤਾ, ਜਿਸ ਦੇ ਖੰਡਰਾਤ ਅੱਜ ਵੀ ਦੇਖੇ ਜਾ ਸਕਦੇ ਹਨ, ਪਰ ਸੰਘੇੜੇ ਨੂੰ ਕਬਜ਼ੇ ਵਿੱਚ ਲੈ ਲਿਆ। ਸੰਘੇੜਾ ਹੁਣ ਸ਼ਹਿਰ ਬਰਨਾਲਾ ਦਾ ਹੀ ਹਿੱਸਾ ਬਣਾ ਦਿੱਤਾ ਗਿਆ ਹੈ। ਆਲਾ ਸਿੰਘ ਦੀ ਸੁਪਤਨੀ ਮਾਈ ਫਤਿਹ ਕੌਰ ਨੇ ਸੰਗਤਾਂ ਵਿੱਚ ਅਟੁੱਟ ਲੰਗਰ ਵਰਤਾਉਣ ਲਈ ਕਿਲ੍ਹੇ ਦੇ ਅੰਦਰ ਚੁੱਲ੍ਹੇ ਬਣਵਾਏ। ਜਿਸ ਕਮਰੇ ਵਿੱਚ ਚੁੱਲ੍ਹੇ ਹਨ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੋਜ਼ਾਨਾ ਪ੍ਰਕਾਸ਼ ਹੁੰਦਾ ਹੈ। ਚੁੱਲ੍ਹਿਆਂ ਵਾਲੇ ਸਥਾਨ ਦਾ ਨਾਮ ਹੁਣ ਗੁਰਦੁਆਰਾ ਚੁੱਲ੍ਹਾ ਸਾਹਿਬ ਬਾਬਾ ਆਲਾ ਸਿੰਘ ਪ੍ਰਸਿੱਧ ਹੋ ਗਿਆ ਹੈ। ਪ੍ਰਚਲਿਤ ਲੋਕ ਕਥਨ ਅਨੁਸਾਰ ਅਨਾਹਦਗੜ੍ਹ ਵਿਖੇ ਇੱਕ ਪੂਜਨੀਕ ਪੀਰ ਵਰਨ ਸ਼ਾਹ ਹੋਏ ਹਨ। ਆਲਾ ਸਿੰਘ ਨੇ ਪੀਰ ਵਰਨ ਸ਼ਾਹ ਦੇ ਨਾਮ ਉੱਪਰ ਬਰਨਾਲਾ ਸ਼ਹਿਰ ਦਾ ਨਾਮ ਰੱਖਿਆ। ਜ਼ਿਲ੍ਹਾ ਪ੍ਰਸ਼ਾਸਨ ਦੀ ਵੈੱਬਸਾਈਟ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਬਰਨਾਲਾ ਇੱਕ ਸਮੇਂ ਰਿਆਸਤ ਦੀ ਰਾਜਧਾਨੀ ਸੀ। ਜਦੋਂ ਪਟਿਆਲਾ ਰਿਆਸਤ ਬਣੀ ਤਾਂ ਉਦੋਂ ਇਹ ਜ਼ਿਲ੍ਹੇ ਦਾ ਹੈੱਡਕੁਆਟਰ ਸੀ। ਬਠਿੰਡਾ ਤੇ ਮਾਨਸਾ ਇਸ ਦੀਆਂ ਤਹਿਸੀਲਾਂ ਸਨ। ਭਾਰਤ ਦੀ ਆਜ਼ਾਦੀ ਸਮੇਂ ਬਠਿੰਡਾ ਇੱਕ ਅਲੱਗਾ ਜ਼ਿਲ੍ਹਾ ਬਣਾ ਦਿੱਤਾ ਗਿਆ। ਭਾਰਤ ਆਜ਼ਾਦ ਹੋਣ 'ਤੇ ਉੱਨੀ ਸੌ ਚੁਰੰਜਾ ਵਿੱਚ ਰਿਆਸਤਾਂ ਖਤਮ ਹੋ ਗਈਆਂ ਤੇ ਪੈਪਸੂ ਰਾਜ ਬਣ ਗਿਆ। ਉਦੋਂ ਵੀ ਬਰਨਾਲਾ ਜ਼ਿਲ੍ਹਾ ਹੈੱਡਕੁਆਟਰ ਸੀ। ਰਾਮਪੁਰਾ ਤੇ ਮਲੇਰਕੋਟਲਾ ਇਸ ਦੀਆਂ ਤਹਿਸੀਲਾਂ ਸਨ। ਜਦੋਂ ਪਟਿਆਲਾ ਪੈਪਸੂ ਦੀ ਰਾਜਧਾਨੀ ਤੋਂ ਵੱਖਰਾ ਹੋ ਗਿਆ ਤੇ ਪੰਜਾਬ ਵਿੱਚ ਰਲ ਗਿਆ ਅਤੇ ਬਰਨਾਲੇ ਜ਼ਿਲ੍ਹੇ ਦਾ ਰੁਤਬਾ ਘਟ ਗਿਆ। ਉਸ ਵੇਲੇ ਇਹ ਸਿਰਫ ਇੱਕ ਸਬ ਡਿਵੀਜ਼ਨ ਸੀ। ਪਹਿਲਾਂ ਬਰਨਾਲੇ ਜ਼ਿਲ੍ਹੇ ਦਾ ਹੈੱਡਕੁਆਟਰ ਹੋਣ ਦੇ ਨਾਤੇ ਇੱਥੇ ਜ਼ਿਲ੍ਹਾ ਸੈਸ਼ਨ ਜੱਜ ਦੀ ਕੋਰਟ ਸੀ, ਪਰ ਜਦੋਂ ਇਹ ਸਬ ਡਿਵੀਜ਼ਨ ਬਣ ਗਿਆ ਤਾਂ ਇੱਥੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਦੀਆਂ ਸ਼ਕਤੀਆਂ ਭੇਟ ਕੀਤੀਆਂ ਗਈਆਂ। ਬਰਨਾਲਾ ਜ਼ਿਲ੍ਹਾ ਜਦੋਂ ਮੁੜ ਬਹਾਲ ਹੋਇਆ ਤਾਂ ਇਸ ਦੀਆਂ ਦੋ ਸਬ ਡਿਵੀਜ਼ਨਾਂ ਬਰਨਾਲਾ ਅਤੇ ਤਪਾ ਹਨ। ਤਿੰਨ ਤਹਿਸੀਲਾਂ ਮਹਿਲ ਕਲਾਂ, ਭਦੌੜ ਅਤੇ ਧਨੌਲਾ ਹਨ। ਤਿੰਨ ਬਲਾਕ ਮਹਿਲ ਕਲਾਂ, ਬਰਨਾਲਾ ਅਤੇ ਸ਼ਹਿਣਾ ਹਨ। ਜ਼ਿਲ੍ਹੇ ਦੀਆਂ ਪੰਜ ਮਿਊਂਸੀਪਲ ਕਮੇਟੀਆਂ ਹਨ। ਬਰਨਾਲਾ ਸ਼ਹਿਰ ਦੇ ਇਕੱਤੀ ਵਾਰਡ ਹਨ।
ਸ਼ਹਿਰ ਬਰਨਾਲਾ ਸਤਾਰਾਂ ਸੌ ਤੇਈ ਈਸਵੀ ਤੋਂ ਲੈ ਕੇ ਸਤਾਰਾਂ ਸੌ ਤਰੇਹਠ ਈਸਵੀ ਤੱਕ ਚਾਲੀ ਸਾਲ ਲਗਭਗ ਸੌ ਤੋਂ ਵੱਧ ਪਿੰਡਾਂ ਤੇ ਕਸਬਿਆਂ ਦੀ ਰਾਜਧਾਨੀ ਹੋਣ ਦਾ ਮਾਣ ਪ੍ਰਾਪਤ ਕਰਦਾ ਰਿਹਾ। ਬਰਨਾਲਾ ਰਜਵਾੜਾ ਸ਼ਾਹੀ ਤੋਂ ਲੈ ਕੇ ਅੰਗਰੇਜ਼ੀ ਰਾਜ ਅਤੇ ਆਜ਼ਾਦੀ ਦੇ ਸਮੇਂ ਵੀ ਉੱਨੀ ਸੌ ਚੁਰੰਜਾ ਈਸਵੀ ਤੱਕ ਲਗਭਗ ਇੱਕ ਸੌ ਇਕਾਨਵੇਂ ਸਾਲ ਜ਼ਿਲ੍ਹਾ ਰਿਹਾ। ਬਦਕਿਸਮਤੀ ਸਦਕਾ ਉੱਨੀ ਸੌ ਚੁਰੰਜਾ ਈਸਵੀ ਵਿੱਚ ਇਸ ਪਾਸੋਂ ਜ਼ਿਲ੍ਹਾ ਪਦ ਵੀ ਖੋਹ ਲਿਆ ਤੇ ਸੰਗਰੂਰ ਨੂੰ ਜ਼ਿਲ੍ਹਾ ਬਣਾ ਕੇ ਇਸ ਨੂੰ ਉਸ ਦੀ ਤਹਿਸੀਲ ਬਣਾ ਦਿੱਤਾ ਗਿਆ। ਬਵੰਜਾ ਸਾਲ ਤਹਿਸੀਲ ਰਹਿਣ ਉਪਰੰਤ ਉੱਨੀ ਗਿਆਰਾਂ ਦੋ ਹਜ਼ਾਰ ਛੇ ਈਸਵੀ ਨੂੰ ਕਾਂਗਰਸੀ ਨੇਤਾ ਕੇਵਲ ਸਿੰਘ ਢਿੱਲੋਂ ਦੇ ਯਤਨਾਂ ਸਦਕਾ ਜ਼ਿਲ੍ਹਾ ਬਹਾਲੀ ਤਾਂ ਭਾਵੇਂ ਹੋ ਗਈ, ਪਰ ਇਹ ਜ਼ਿਲ੍ਹਾ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ ਛੋਟਾ ਤੇ ਅਧੂਰਾ ਰਹਿ ਗਿਆ। ਸ਼ਹਿਰ ਵਿੱਚ ਲਗਭਗ ਇੱਕ ਦਰਜਨ ਤੋਂ ਵੱਧ ਮਸੀਤਾਂ, ਤਿੰਨ ਦਰਜਨ ਤੋਂ ਵੱਧ ਵੱਡੇ ਛੋਟੇ ਮੰਦਰ, ਕਈ ਗਿਰਜਾਘਰ ਅਤੇ ਸੱਤ ਦਰਜਨ ਦੇ ਲਗਭਗ ਗੁਰਦੁਆਰੇ ਹਨ। ਇਸ ਤੋਂ ਇਲਾਵਾ ਅੱਧੀ ਦਰਜਨ ਦੇ ਲਗਭਗ ਧਾਰਮਿਕ ਡੇਰੇ ਵੀ ਹਨ। ਇਹ ਸਾਰੇ ਧਾਰਮਿਕ ਅਸਥਾਨ ਇੱਕ ਗੁਲਦਸਤੇ ਦੀ ਤਰ੍ਹਾਂ ਸ਼ਹਿਰ ਵਾਸੀਆਂ ਦੀ ਆਪਸੀ ਭਾਈਚਾਰਕ ਸਾਂਝ ਅਤੇ ਪ੍ਰੇਮ ਪਿਆਰ ਦੇ ਪ੍ਰਤੀਕ ਹਨ।